ਸ੍ਰੀ ਵਾਹਿਗੁਰੂ ਜੀ। ਸ੍ਰੀ ਨਾਨਕ ਪਦ ਪੰਕਜ ਬੰਦਨਾ। ਸਿਮਰੋ ਅੰਗਦ ਦੁਖ ਨਿਕੰਦਨ। ਅਮਰਦਾਸ ਗੁਰ ਹਿਰਦੇ ਧਿਆਵ, ਜੀ ਹਿਰਦੇ ਧਿਆਵ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਸ੍ਰੀ ਹਰਿਗੋਬਿੰਦ ਸਭ ਸਮਾਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਧਰੋ ਧਰਾ ਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਦੋਹਰਾ। ਗੁਰ ਕੀ ਪਾਹਲ ਸਿੱਖ ਲੇ ਰਹਿਤ ਕਮਾਵੈ ਗ੍ਰੰਥ। ਜਿਸ ਬੇੜੇ ਚੜ੍ਹ ਸੇਵ ਸੋ ਭਰਮੈ ਅਪਰ ਨਾ ਪੰਥ। ਗੁਰ ਕੀ ਪਾਹਲ ਸਿੱਖ ਲੇ ਰਹਿਤ ਕਮਾਵੈ ਗ੍ਰੰਥ। ਜਿਸ ਬੇੜੇ ਚੜ੍ਹ ਸੇਵ ਸੋ ਭਰਮੈ ਅਪਰ ਨਾ ਪੰਥ।
ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਚੱਲ ਰਹੀ ਇਤਿਹਾਸ ਦੀ ਲੜੀਵਾਰ ਵੀਚਾਰ ਨਾਲ ਜੁੜ ਕਰਕੇ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੀਤੇ ਦਿਨੀ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਇਹ ਸਰਵਣ ਕੀਤਾ ਹੈ ਕਿ ਪਿਤਾ ਜੀ ਆਪਣੇ ਸਿੱਖਾਂ ਨੂੰ ਜੋ ਰਹਿਤ ਦ੍ਰਿੜ ਕਰਾ ਰਹੇ ਹੈ, ਸਤਿਗੁਰਾਂ ਦੇ ਪਰਥਾਏ ਜੋ ਸਿੱਖ ਇੱਕ ਮਹਾਰਾਜ ਨੇ ਆਪਣੇ ਕਿਲ੍ਹੇ ਉੱਤੇ ਚੜ੍ਹ ਕਰਕੇ ਸਿੱਖਾਂ ਦੀ ਵਾਰਤਾ ਨੂੰ ਸਰਵਣ ਕੀਤਾ ਭਾਈ ਮਾਲਾ ਸਿੰਘ ਤੋਂ। ਭਾਈ ਲਾਹੌਰਾ ਸਿੰਘ ਜੋ ਕਰਜ਼ਾ ਲਿਆ ਸੀ ਉਸ ਪਰਥਾਏ ਮਹਾਰਾਜ ਨੇ ਫਿਰ ਬੁਲਾ ਕਰਕੇ ਸਮਝਾਉਣਾ ਕੀਤਾ ਔਰ ਰਹਿਤ ਮਰਜ਼ਾਦਾ ਦ੍ਰਿੜ ਕਰਾਈ। ਮਹਾਰਾਜ ਨੇ ਦੱਸਣਾ ਕੀਤਾ ਕਿ ਕਿਸ ਤਰ੍ਹਾਂ ਅੰਮ੍ਰਿਤ ਵੇਲੇ ਜਾ ਕੇ ਸਤਿਗੁਰੂ ਦਾ ਨਾਮ ਉਚਾਰਨ ਕਰਨਾ। ਅਗਵਾਈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੀ ਦੇ ਰਹੇ ਹੈ। ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰ ਨਾਮ ਧਿਆਏ। ਉਦਮ ਕਰੇ ਭਲਕੈ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰਨਾ। ਕਿ ਅੰਮ੍ਰਿਤ ਵੇਲੇ ਜਾ ਕੇ ਭਾਈ ਜਿਹੜਾ ਗੁਰੂ ਦਾ ਸਿੱਖ ਅਖਵਾਉਂਦਾ ਹੈ ਉਹ ਨਾਮ ਜਪੇ, ਸਿਮਰਨ ਕਰੇ, ਉਪਰੰਤ ਆਪਣਾ ਜਿਹੜੀ ਕਿਰਿਆ ਸੋਧੇ ਇਸ਼ਨਾਨ ਕਰੇ, ਸਤਿਗੁਰ ਦੇ ਦੁਆਰਾ ਬਖਸ਼ੀ ਜੋ ਨਿਤਨੇਮ ਦੀਆਂ ਬਾਣੀਆਂ ਜਪ ਜਾਪ ਸਵਈਏ ਚੌਪਈ ਆਨੰਦ ਦੀ ਬਾਣੀ ਦਾ ਪਾਠ ਕਰੇ, ਨਿਰੰਕਾਰ ਦੇ ਸਿਮਰਨ ਨੂੰ ਬਾਣੀ ਨੂੰ ਆਪਣੇ ਹਿਰਦੇ ਵਸਾਵੇ। ਚੜ੍ਹੈ ਦਿਵਸ ਬਾਣੀ ਗਾਵੈ, ਦਿਨ ਚੜ੍ਹਦਾ ਫਿਰ ਸਿਮਰਨ ਕਰਨ ਤੋਂ ਬਾਅਦ ਉਹ ਬਾਣੀ ਗਾਵੇ। ਉਪਰੰਤ ਜੋ ਆਪਣਾ ਕਾਰ ਵਿਹਾਰ ਹੈ ਸੰਸਾਰ ਰੂਪੀ ਕੰਮ ਧੰਦਾ ਉਹ ਕਰੇ। ਔਰ ਮਹਾਰਾਜ ਕਹਿੰਦੇ ਬਗੈਰ ਇਸ਼ਨਾਨ ਤੋਂ ਕੁਝ ਵੀ ਨਹੀਂ ਕਰਨਾ, ਬਿਮਾਰ ਇਨਸਾਨ ਹੈ। ਇਸ਼ਨਾਨ ਤੋਂ ਬਗੈਰ ਮਹਾਰਾਜ ਕਹਿੰਦੇ ਨਾ ਘਰੋਂ ਬਾਹਰ ਨਿਕਲਣਾ, ਨਾ ਰਸੋਈ 'ਚ ਵੜਨਾ ਔਰ ਨਾ ਹੀ ਕੋਈ ਹੋਰ ਕਰਮ ਕਰਨਾ। ਸਭ ਤੋਂ ਪਹਿਲਾਂ ਇਸ਼ਨਾਨ, ਸਰੀਰ ਦੀ ਸੁਚਮਤਾ ਮਹਾਰਾਜ ਕਹਿੰਦੇ ਜ਼ਰੂਰੀ ਹੈ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਦੀ ਰਹਿਤ ਪਿਆਰੀ। ਇਸ ਕਰਕੇ ਮਹਾਰਾਜ ਕਹਿੰਦੇ ਨਸ਼ਿਆਂ ਪੱਤਿਆਂ ਤੋਂ, ਤੰਬਾਕੂ ਤੋਂ ਦੂਰ ਰਹਿਣਾ।
ਜੋ ਸੰਸਾਰ ਦੇ ਹਾਰ ਸ਼ਿੰਗਾਰ ਨੇ ਉਹਨਾਂ ਤੋਂ ਦੂਰ ਰਹਿਣਾ ਹੈ, ਵਿਕਾਰਾਂ ਤੋਂ ਦੂਰ ਰਹਿਣਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਸਿਮਰਨ ਸਤ ਨਾਮ ਕੋ ਧਰੈ, ਸੁਤ ਪਤਨ ਸਮੇਂ ਸੋਹਲਾ ਰਰੈ। ਕਿ ਭਾਈ ਅੰਮ੍ਰਿਤ ਵੇਲੇ ਜਾ ਕੇ ਜਿਵੇਂ ਸਿਮਰਨ ਕੀਤਾ, ਬਾਣੀ ਪੜ੍ਹੀ, ਦਿਨ ਬੀਤਿਆ, ਸ਼ਾਮਾਂ ਢਲੀਆਂ, ਸੂਰਜ ਟਿੱਕੀ ਢਲੀ, ਤਾਂ ਰਹਿਰਾਸ ਦੇ ਪਾਠ, ਤੇ ਸੁੱਤਿਆਂ ਸੌਣ ਵੇਲੇ ਜੋ ਪਤਾ ਵੀ ਹੁਣ ਕਾਰ ਵਿਹਾਰ ਕਰ ਲਿਆ, ਬਸ ਪੈਣਾ ਹੀ ਹੈ, ਸੌਣ ਲੱਗਿਆਂ ਕੀਰਤਨ ਸੋਹਿਲੇ ਦਾ ਪਾਠ ਕਰੇ। ਬਿਗਨ ਅਨੇਕਨ ਕੋ ਹੋਏ ਨਾਸ, ਸਦਾ ਧਰੈ ਸਤਿਗੁਰ ਕੀ ਆਸ। ਮਾਰਗ ਇਸ ਤਰ੍ਹਾਂ ਉਹਦੇ ਸਾਰੇ ਵਿਘਨਾਂ ਦਾ ਨਾਸ਼ ਹੋ ਜੂ ਭਾਈ ਜੋ ਸਤ ਬਾਣੀਆਂ ਦਾ ਨਿਤਨੇਮੀ ਹੈ, ਨਿਰੰਕਾਰ ਦੀ ਦਰਗਾਹੀ ਬਾਣੀ ਪੜ੍ਹਦਾ ਹੈ। ਕਿਉਂਕਿ ਮਹਾਰਾਜ ਨੇ ਇਸ ਵਾਸਤੇ ਬਚਨ ਵਰਤਿਆ ਹੈ ਕਿ ਬਾਹੋ ਬਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਏ। ਕਿਉ ਆਪ ਨਿਰੰਕਾਰ ਅਕਾਲ ਪੁਰਖ ਭਾਈ ਬੋਲਦਾ ਇੱਕ ਅੱਖਰ ਦੇ ਵਿੱਚੋਂ, ਉਹ ਤੋਂ ਇਲਾਵਾ ਕੋਈ ਹੋਰ ਨਹੀਂ ਹੈ। ਤੇ ਇਸ ਕਰਕੇ ਉਸ ਨਾਮ ਨੂੰ, ਉਸ ਅੱਖਰ ਨੂੰ ਜਪਣਾ ਕਰ ਜਿੱਥੋਂ ਤੈਨੂੰ ਸੋਝੀ ਮਿਲੀ ਹੈ, ਜਿੱਥੋਂ ਸੰਸਾਰ ਨੇ ਵਿਕਾਸ ਕੀਤਾ ਅੱਖਰ ਤੋਂ, ਉਸ ਅੱਖਰ ਨੂੰ ਰਾਧ, ਤੈਨੂੰ ਪਰਮਾਤਮਾ ਦਾ ਵਾਸਾ ਮਿਲੇਗਾ, ਸੱਚਖੰਡ ਦਾ ਵਾਸਾ ਮਿਲੇਗਾ, ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਤੇ ਹਮੇਸ਼ਾ ਜੇ ਆਸ ਕਰਨੀ ਹੈ ਕਹਿੰਦੇ ਉਹ ਨਿਰੰਕਾਰ ਅਕਾਲ ਪੁਰਖ ਦੀ, ਕਿਉਂਕਿ ਉਹਦੀ ਆਸ ਤੱਕਿਆਂ ਕਦੇ ਟੁੱਟਦੀ ਨਹੀਂ। ਸੰਸਾਰ ਦੀ ਆਸ ਤਾਂ ਕਦੇ ਮਿਟ ਜਾਊਗੀ, ਪਰ ਨਿਰੰਕਾਰ ਦੀ ਕੀਤੀ ਆਸ ਕਦੇ ਵੀ ਨਹੀਂ ਮਿਟੇਗੀ। ਆਹ ਛੋਟੀ ਜਿਹੀ ਗੱਲ ਕਰ ਲਈਏ ਆਪਾਂ ਕਿ ਭਰੀ ਸਭਾ ਦੇ ਵਿੱਚ ਦਰੋਪਦੀ ਦੀ ਇੱਜ਼ਤ ਲਹਿਣ ਲੱਗੀ ਹੈ। ਕਹਿ ਦਿੱਤਾ ਨਾ, ਕਿਉਂਕਿ ਦਾਅ 'ਚ ਹਾਰ ਗਏ ਤੇ ਇਹਦੇ ਜਿਹੜੇ ਬਸਤਰ ਆ ਉਹ ਹੀਨ ਕਰ ਦਿਓ। ਤਾਂ ਉਹਦਾ ਜੋ ਮਿੱਤਰ ਆ ਉਹਨੂੰ ਸਾੜੀ ਖਿੱਚਣ ਲੱਗ ਗਿਆ ਦਰੋਪਦੀ ਦੀ, ਦੁਰਯੋਧਨ ਦਾ। ਸਾਰਿਆਂ ਦੀ ਸਭਾ ਵਿੱਚ ਉਹਨੇ ਬੈਠੇ ਨੇ ਆਸ ਤੱਕੀ ਵੀ ਭੀਸ਼ਮ ਪਿਤਾਮਾ, ਦਰੋਣਾਚਾਰੀਆ, ਸ਼ੁਕਰਾਚਾਰੀਆ, ਇਹ ਕੌਰਵ ਪਾਂਡਵ ਕੋਈ ਮੇਰੀ ਸਹਾਇਤਾ ਕਰਨ, ਕੋਈ ਤਾਂ ਵਿੱਚੋਂ ਕੋਈ ਉੱਠੇ ਮੇਰੀ ਸਹਾਇਤਾ ਕਰੇ, ਮੇਰੀ ਬੇਪੱਤੀ ਤੋਂ ਬਚਾ ਲਏ। ਪਰ ਜਦੋਂ ਸੰਸਾਰ ਦੀ ਆਸ ਕੀਤੀ ਕਿਸੇ ਨੇ ਸਾਥ ਨਹੀਂ ਦਿੱਤਾ। ਪਰ ਆਖਰ ਜਦੋਂ ਕ੍ਰਿਸ਼ਨ ਭਗਵਾਨ ਨੂੰ ਯਾਦ ਕੀਤਾ ਵੀ ਇਹ ਭਗਵਾਨ ਤੂੰ ਤਾਂ ਮੇਰੀ ਲੱਜਾ ਰੱਖ ਲੈ, ਇਹ ਤਾਂ ਨਹੀਂ ਬਚਾ ਰਹੇ। ਜਦ ਪਰਮੇਸ਼ਰ ਦੀ ਆਸ ਕੀਤੀ ਤਾਂ ਉਹ ਸੂਰਜ ਦਾ ਪੁੱਤਰ ਕਰਨ ਥਾਨਾਂ ਦੇ ਥਾਨ ਢੇਰੀ ਹੋ ਕੇ ਕੱਪੜਾ ਖਿੱਚਦਾ ਹੰਭ ਗਿਆ, ਪਰ ਉਹ ਦਰੋਪਦੀ ਨੂੰ ਬਸਤਰਹੀਨ ਨਹੀਂ ਕਰ ਸਕਿਆ। ਇਸ ਤਰ੍ਹਾਂ ਹੈ ਜੇ ਭਗਵਾਨ ਦੀ ਆਸ ਕਰੀਏ, ਅਕਾਲ ਪੁਰਖ ਦੀ ਆਸ ਕਰੀਏ, ਤਾਂ ਉਹਦੀ ਆਸ ਕਦੇ ਟੁੱਟਦੀ ਨਹੀਂ। ਭਾਵੇਂ ਦਰੋਪਦੀ ਨੇ ਬਾਅਦ ਵਿੱਚ ਜਾ ਕੇ ਲਾਂਭਾ ਵੀ ਦਿੱਤਾ ਕਿ ਭਗਵਾਨ ਤੂੰ ਆਉਣ ਵਿੱਚ ਦੇਰੀ ਕਰਤੀ, ਤਾਂ ਮਹਾਰਾਜ ਕਹਿਣ ਲੱਗੇ, ਦ੍ਰੋਪਦੀ ਮੈਂ ਆਉਣ 'ਚ ਦੇਰੀ ਨਹੀਂ ਕੀਤੀ, ਤੂੰ ਯਾਦ ਕਰਨ ਵਿੱਚ ਹੀ ਦੇਰੀ ਕਰਤੀ। ਜਦੇ ਤੂੰ ਸਿਮਰਿਆ ਮੈਂ ਤਾਂ ਤੁਰੰਤ ਆ ਗਿਆ, ਪਰ ਤੂੰ ਪਹਿਲਾਂ ਆਸ ਸਭਾ ਵਿੱਚ ਕੀਤੀ, ਸਭਾ ਵਾਲਿਆਂ ਤੇਰਾ ਸਾਥ ਨਹੀਂ ਦਿੱਤਾ, ਮੈਨੂੰ ਤੂੰ ਯਾਦ ਕੀਤਾ, ਮੈਂ ਤਾਂ ਛਿਨ ਮਾਤਰ ਵਿੱਚ ਵੀ ਆ ਗਿਆ। ਇਸ ਤਰ੍ਹਾਂ ਮਹਾਰਾਜ ਦੱਸਣਾ ਕਰ ਰਹੇ, ਆਸ ਕਰਨੀ ਅਕਾਲ ਪੁਰਖ ਦੀ ਜੋ ਹਮੇਸ਼ਾ ਤੁਹਾਡੇ ਹਮੇਸ਼ਾ ਤੁਹਾਡੇ ਨਾਲ ਹੈ। ਅੰਮ੍ਰਿਤ ਵੇਲੇ ਰੋਜ਼ ਪੜ੍ਹਦੇ ਹਾਂ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਭੂਤੇ। ਉਹ ਪਰਮਾਤਮਾ ਨੇ ਸਦਾ ਹੀ ਅੰਗ ਸੰਗ ਹੈ ਭਾਈ ਤੇਰੇ, ਕਿਤੇ ਦੂਰ ਨਹੀਂ ਜਾਣ ਵਾਲਾ, ਦਿਆਲੂ ਕਿਰਪਾਲੂ ਪਰਮੇਸ਼ਰ। ਇਸ ਕਰਕੇ ਉਸ ਪਰਮੇਸ਼ਰ ਦੀ ਆਸ ਕਰ ਜੋ ਕਦੇ ਜਤਾਵੇ ਨਾ। ਆਓ ਜੋ ਅਗਲੇ ਮਹਾਰਾਜ ਬਚਨ ਕਰ ਰਹੇ ਆ ਭਾਈ, ਜਿਹੜਾ ਗੁਰੂ ਦਾ ਸਿੱਖ ਹੈ ਉਹ ਅੰਮ੍ਰਿਤ ਛਕੇ, ਗੁਰੂ ਦੀ ਪੌਲ ਲਵੇ, ਸਤਿਗੁਰ ਦੇ ਪਰਥਾਏ ਜੋ ਰਹਿਤ ਆ ਉਹਨੂੰ ਕਮਾਵੇ, ਔਰ ਭਰਮ ਭੁਲੇਖਿਆਂ ਚੋਂ ਨਿਕਲੇ, ਜੋ ਮਾਰਗ ਸੰਸਾਰ ਵਿੱਚ ਨਿਰੰਕਾਰ ਨੇ ਦਿੱਤਾ ਉਹਨੂੰ ਅਪਣਾਵੇ। ਆਓ ਮਹਾਰਾਜ ਕੀ ਬਚਨ ਕਰ ਰਹੇ ਹੈ, ਕਿਵੇਂ ਸਿੱਖਾਂ ਨੂੰ ਅਗਲੀ ਜੋ ਮਰਜ਼ਾਦਾ ਹੈ ਉਹ ਸਮਝਾ ਰਹੇ, ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਕੀ ਪਾਹਲ ਸਿੱਖ ਲੇ ਰਹਿਤ ਕਮਾਵੈ ਗ੍ਰੰਥ। ਕਿ ਭਾਈ ਜੋ ਸਤਿਗੁਰ ਦੀ ਸਿੱਖ ਖਵਾਉਂਦਾ ਹੈ ਨਾ, ਉਹ ਗੁਰੂ ਦੀ ਪੌਲ ਲਵੇ, ਭਾਵ ਕਿ ਅੰਮ੍ਰਿਤ ਛਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜੋ ਰਹਿਤ ਰੱਖੀ ਗਏ ਹੈ ਨਾ ਕਿ ਨਾਮ ਜਪੇ, ਸੰਗਤ ਕਰੇ, ਵਿਕਾਰਾਂ ਨੂੰ ਛੱਡੇ, ਉਸ ਧਾਰਨਾ ਨੂੰ ਅਪਣਾਵੇ। ਜਿਸ ਬੇੜੇ ਚੜ੍ਹ ਸੇਵ ਸੋ ਭਰਮੈ ਅਪਰ ਨਾ ਪੰਥ। ਤੇ ਮਹਾਰਾਜ ਕਹਿਣ ਲੱਗੇ, ਇਸ ਸਿੱਖ ਉਸੇ ਬੇੜੇ ਨੂੰ ਸੇਵੇ ਜਿਹੜੇ ਬੇੜੇ ਵਿੱਚ ਚੜ੍ਹਿਆ ਹੈ। ਭਾਵ ਕਿ ਜੇ ਅੰਮ੍ਰਿਤ ਛਕਿਆ, ਗੁਰੂ ਵਾਲਾ ਬਣਿਆ ਤੇ ਗੁਰੂ ਤੇ ਭਰੋਸਾ ਰੱਖੇ। ਇਹ ਨਹੀਂ ਵੀ ਚਾਰ ਦਿਨ ਗੁਰਦੁਆਰੇ ਤੇ ਦੋ ਦਿਨ ਪੀਰਾਂ ਦੇ ਤੇ ਦੋ ਦਿਨ ਮਾਤਾ ਦੇ, ਦੋ ਦਿਨ ਮੰਦਰੀ, ਦੋ ਦਿਨ ਮਸੀਤੀ। ਤਾਂ ਮਹਾਰਾਜ ਕਹਿੰਦੇ ਨਹੀਂ, ਇੱਕੋ ਨਿਰੰਕਾਰ ਨੂੰ ਸਿਮਰਨਾ ਭਾਈ, ਸਾਹਿਬ ਮੇਰਾ ਏਕੋ ਹੈ ਭਾਈ, ਏਕੋ ਹੈ, ਹਰ ਏਕ ਸਿਮਰ ਏਕ ਸਿਮਰ ਪਿਆਰੇ। ਤਾਂ ਮਹਾਰਾਜ ਇਸ ਤਰ੍ਹਾਂ ਨਿਰੰਕਾਰ ਪਰਮੇਸ਼ਰ ਇੱਕੋ ਅਕਾਲ ਪੁਰਖ ਤੇ ਭਰੋਸਾ ਰੱਖਣਾ, ਭਰਮ ਭੁਲੇਖੇ ਵਿੱਚ ਨਹੀਂ ਪੈਣਾ, ਕਿਸੇ ਹੋਰ ਮਾਰਗ ਦਾ ਧਾਰਨ ਨਹੀਂ ਹੋਣਾਗਾ, ਬਸ ਇੱਕੋ ਅਕਾਲ ਪੁਰਖ ਤੇ ਪੂਰਨ ਸ਼ਰਧਾ ਤੇ ਵਿਸ਼ਵਾਸ ਰੱਖਣਾ। ਆਸਨ ਅਚਹੈ ਗੁਰ ਸਿੱਖ ਕੋ ਕੰਨਹਾ ਦੇ ਸਿੱਖ ਸੋਧ, ਜੋ ਗੁਰਸਿੱਖ ਨੂੰ ਭੋਜਨ ਖਵਾਵੇ ਤੇ ਕੰਨਿਆ ਵੀ ਉਸੇ ਸਿੱਖ ਨੂੰ ਦੇਵੇ, ਜਿਹੜਾ ਗੁਰਸਿੱਖੀ ਵਿੱਚ ਪੱਕਾ ਹੋਵੇ। ਮਹਾਰਾਜ ਕਹਿੰਦੇ ਰਿਸ਼ਤਾ ਕਰਨਾ ਅੰਮ੍ਰਿਤਧਾਰੀ ਦਾ ਅੰਮ੍ਰਿਤਧਾਰੀ ਨਾਲ, ਗੁਰਸਿੱਖ ਦਾ ਵਿਆਹ ਗੁਰਸਿੱਖ ਨਾਲ ਹੀ ਹੋਣਾ ਚਾਹੀਦਾ, ਕੰਨਿਆ ਨਾਲ ਹੋਣਾ ਚਾਹੀਦਾ ਹੈ। ਚਲੋ ਅੱਜ ਤਾਂ ਸਮਾਂ ਵਿਗੜਿਆ, ਪਹਿਲਾਂ ਤਾਂ ਚਲੋ ਆਪਣੇ ਬਰਾਦਰੀ ਦੇ ਅੰਦਰ, ਆਪਣੇ ਘਰ ਦੇ ਅੰਦਰ ਕੀਤਾ ਜਾਂਦਾ ਸੀ। ਚਲੋ ਅੱਜ ਕਹਿੰਦੇ ਇਹ ਸੰਸਾਰ ਦੀ ਰੀਤੀ ਹੈ ਵੀ ਕਿਸੇ ਵਿੱਚ ਕੋਈ ਫਰਕ ਨਹੀਂ ਜੀ, ਸਾਰੇ ਇੱਕੋ ਜਿਹੇ ਹੈ। ਪਰ ਮਹਾਰਾਜ ਕਹਿੰਦੇ ਅੰਮ੍ਰਿਤ ਛਕੇ ਵਾਲੇ ਦੇ ਨਾਲ ਭਾਈ ਜੋ ਆਪ ਗੁਰਸਿੱਖ ਹੈ, ਅਗਲਾ ਵੀ ਗੁਰਸਿੱਖ ਹੀ ਹੋਣਾ ਚਾਹੀਦਾ, ਤਾਂ ਤੁਹਾਡਾ ਜਿਹੜਾ ਧਰਮ ਉਹ ਪੱਕਾ ਰਹੇਗਾ। ਅਰਨ ਅੰਨਰਨ ਹਿਤ ਕਰ ਵੇਦ ਬਿਦ ਹੋਵੈ ਰਿਦ ਪ੍ਰਬੋਧ। ਕਹਿੰਦੇ ਅਰਣੀ ਰਹਿਤ ਵਿੱਚ ਹਤੇ ਕਰੇ ਤੇ ਧਰਮ ਗ੍ਰੰਥਾਂ ਦੀ ਮਰਜ਼ਾਦਾ ਅਨੁਸਾਰ ਹਿਰਦੇ ਵਿੱਚ ਗਿਆਨ ਧਾਰਨ ਕਰੇ। ਜੋ ਅਕਾਲ ਪੁਰਖ ਨੇ ਮਰਜ਼ਾਦਾ ਸਾਨੂੰ ਬਣਾ ਕੇ ਦਿੱਤੀ ਹੈ, ਜੋ ਕੁਦਰਤ ਕਾਇਨਾਤ ਸਾਰਾ ਕੁਝ ਉਹਦੇ ਹੁਕਮ ਦੇ ਵਿੱਚ ਹੈ। ਭੈ ਵਿੱਚ ਸੂਰਜ, ਭੈ ਵਿੱਚ ਚੰਦ। ਮਹਾਰਾਜ ਕਹਿੰਦੇ ਹਵਾ, ਪਾਣੀ, ਸੂਰਜ, ਚੰਦ ਸਾਰਾ ਕੁਝ ਭੈ ਵਿੱਚ ਚੱਲ ਰਿਹਾ। ਇੱਕ ਬੰਦੇ ਤੂੰ ਹੀ ਹੈ ਜਿਹੜਾ ਭੈ ਤੋਂ ਰਹਿਤ ਹੋ ਕੇ ਚੱਲ ਰਿਹਾ, ਤਾਂ ਹੀ ਠੋਕਰਾਂ ਖਾਂਦਾ। ਨਿਰੰਕਾਰ ਦੇ ਹੁਕਮ ਵਿੱਚ ਰਹਿਣਾ ਸਿੱਖ, ਜਿਵੇਂ ਕੁਦਰਤ ਚੱਲ ਰਹੀ ਹੈ ਨਾ ਉਹਦੇ ਹੁਕਮ 'ਚ, ਤੂੰ ਵੀ ਉਹਦੇ ਹੁਕਮ 'ਚ ਚੱਲ। ਸੂਰਜ ਮਰਜ਼ਾਦਾ ਵਿੱਚ ਚੱਲ ਰਿਹਾ, ਇਹ ਹਵਾ ਮਰਜ਼ਾਦਾ ਵਿੱਚ ਚੱਲ ਰਹੀ ਹੈ, ਇਹ ਚੰਦ ਸਿਤਾਰੇ, ਇਹ ਬ੍ਰਹਿਮੰਡ ਖੰਡ, ਇਹ ਪ੍ਰਿਥਵੀ, ਇਹ ਬਨਸਪਤ, ਇਹ ਪਾਣੀ ਸਾਰਾ ਮਰਜ਼ਾਦਾ 'ਚ ਹੈ। ਜੋ ਉਹਨੇ ਹੁਕਮ ਕੀਤਾ, ਜੋ ਅਨੁਸ਼ਾਸਨ ਕੁਦਰਤ ਦਾ ਬਣਿਆ, ਉਸੇ ਹਿੱਤ ਹੀ ਰਹਿੰਦਾ ਹੈ, ਕਦੇ ਵੀ ਬਾਹਰ ਨਹੀਂ ਹੁੰਦਾ। ਤੇ ਜੋ ਉਹ ਧਾਰਨ ਕਰ ਰਿਹਾ ਮਰਜ਼ਾਦਾ, ਤੂੰ ਵੀ ਮਰਜ਼ਾਦਾ ਵਿੱਚ ਰਹਿ ਕੇ ਧਰਮ ਗ੍ਰੰਥਾਂ ਦੇ ਵਿੱਚ ਜੋ ਲਿਖਿਆ ਹੈ ਉਹਦੇ ਅਨੁਸਾਰ ਮਰਜ਼ਾਦਾ ਨੂੰ ਆਪਣੇ ਹਿਰਦੇ 'ਚ ਵਸਾ। ਚੌਪਈ ਸੁਤ ਵਰਜ ਹੈ ਨੈ ਥਿਰ ਸੋ ਗੰਧਤ, ਤਿਮ ਤ੍ਰਿ ਕੋ ਰਖ ਵਰਜ ਕੋ ਪੰਗਤ। ਅਸੀਂ ਹੁਣ ਕਹਾਂਗੇ ਕੁਦਰਤ ਦੀ ਮਰਜ਼ਾਦਾ ਕੀ ਹੈ। ਜਿਵੇਂ ਮਹਾਰਾਜ ਕਹਿੰਦੇ ਦੇਖੋ ਸਤਿਗੁਰੂ ਅਕਾਲ ਪੁਰਖ ਨੇ ਜੀਵ ਜੰਤਾਂ ਨੂੰ ਸਾਜਿਆ ਨਾ, ਤੇ ਉਹ ਉਹਦੇ ਹੁਕਮ 'ਚ ਹੈ। ਸ਼ਾਮਾਂ ਢਲੀਆਂ, ਸੂਰਜ ਟਿੱਕੀ ਢਲੀ, ਭੋਜਨ ਪਾਣੀ ਕੀਤਾ, ਆਪਣੇ ਆਲ੍ਹਣਿਆਂ 'ਚ ਆਪਣੇ ਨਿਵਾਸ ਸਥਾਨ 'ਤੇ ਜਾਨਵਰ ਪੰਛੀ ਪਹੁੰਚ ਜਾਂਦੇ ਆ, ਆਰਾਮ ਕਰਦੇ ਆ। ਤੇ ਜਦੋਂ ਪਹੁ ਫੁੱਟਦੇ ਆ ਨਾ, ਜਿਹਨੂੰ ਅਸੀਂ ਅੰਮ੍ਰਿਤ ਵੇਲਾ ਕਹਿੰਦੇ ਆ, ਤਕਰੀਬਨ ਚਾਰ ਕੁ ਵਜੇ, ਸਾਢੇ ਤਿੰਨ ਚਾਰ ਵਜੇ ਪਹੁ ਫੁੱਟਦੀ ਹੈ, ਫਿਰ ਉਦੋਂ ਪੰਛੀ ਚੀਹ ਚਹਾਂਦੇ ਆ, ਆਪਾਂ ਕਹਿੰਦੇ ਅੰਮ੍ਰਿਤ ਵੇਲਾ ਹੋ ਗਿਆ, ਪੰਛੀ ਬੋਲਣ ਲੱਗ ਗਏ। ਤੇ ਭਾਈ ਤੂੰ ਵੀ ਫਿਰ ਪੰਛੀਆਂ ਦੇ ਮੁਤਾਬਕ ਸਮੇਂ ਨਾਲ ਪੈ, ਸਮੇਂ ਨਾਲ ਉੱਠ। ਆਪਣਾ ਕੰਮ ਹੀ ਉਲਟਾ, ਅੱਧੀ ਅੱਧੀ ਰਾਤ ਤੱਕ ਅਸੀਂ ਪੈਣਾ ਨਹੀਂ, ਫਿਰ ਸਾਡਾ ਅੰਮ੍ਰਿਤ ਵੇਲਾ ਕਾਹਦਾ? ਜਿਹੜਾ ਪਿਆ ਹੀ ਬਾਰਾਂ ਵਜੇ, ਉਹਨੇ ਚਾਰ ਵਜੇ ਕਿੱਥੇ ਉੱਠਣਾ?
ਇਸ ਕਰਕੇ ਮਹਾਰਾਜ ਕਹਿੰਦੇ ਜੇ ਕੁਦਰਤ ਹੁਕਮ ਵਿੱਚ ਚੱਲ ਰਹੀ ਹੈ ਨਾ, ਸ਼ਾਮਾਂ ਢਲੀਆਂ ਸੂਰਜ ਟਿਕ ਜਾਂਦਾ ਹੈ, ਚੰਦਰਮਾ ਨਿਕਲ ਜਾਂਦਾ ਹੈ, ਦਿਨ ਚੜ੍ਹਦਾ ਚੰਦਰਮਾ ਲੁਕ ਜਾਂਦਾ, ਸੂਰਜ ਨਿਕਲ ਆਉਂਦਾ। ਉਸੇ ਤਰ੍ਹਾਂ ਮਹਾਰਾਜ ਕਹਿੰਦੇ ਸਾਰੀ ਕਾਇਨਾਤ ਤੈਨੂੰ ਇਹ ਮਰਜ਼ਾਦਾ ਦੱਸਦੀ ਹੈ ਵੀ ਕੁਦਰਤ ਦਾ ਕੀ ਹੁਕਮ ਹੈ, ਅਕਾਲ ਪੁਰਖ ਦੇ ਹੁਕਮ 'ਚ ਚੱਲਣਾ ਕਿਵੇਂ ਹੈ। ਜੇ ਤੂੰ ਬਾਹਰ ਹੈ ਤਾਂ ਦੁੱਖ ਭੋਗ ਰਿਹਾ, ਜੇ ਹੁਕਮ 'ਚ ਹੋਵੇਂ ਤੈਨੂੰ ਦੁੱਖ ਕਦੇ ਨਹੀਂ ਵਿਆਪੂ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਵੇਂ ਵੇਲੇ ਸਿਰ ਪੰਛੀ ਜਾਨਵਰ ਟਿਕ ਜਾਂਦੇ ਆ, ਤੂੰ ਵੀ ਆਪਣਾ ਭੋਜਨ ਕਰਕੇ ਟਿਕ ਜਾ। ਜਦੋਂ ਅੰਮ੍ਰਿਤ ਵੇਲੇ ਚਹਿ ਚਹਾਉਂਦੇ ਆ, ਪਹੁ ਫੁੱਟਦੇ, ਉਸ ਵੇਲੇ ਜਾਗ, ਤੇਰਾ ਭਲਾ ਹੋਊਗਾ, ਤੈਨੂੰ ਰੋਗ ਬਿਮਾਰੀ ਤੋਂ ਤੂੰ ਰਹਿਤ ਰਹੇਗਾ, ਸਰੀਰ ਤੰਦਰੁਸਤ ਰਹੇਗਾ। ਤਾਂ ਇਸ ਤਰ੍ਹਾਂ ਮਹਾਰਾਜ ਦੱਸਣਾ ਕਰ ਰਹੇ ਹੈ ਕਿ ਪੁੱਤਰ ਨੂੰ ਰੋਕੋ ਕਿ ਉਹ ਭੈੜੀ ਸੰਗਤ 'ਚ ਨਾ ਬੈਠੇ। ਸੁਤ ਵਰਜਹਿ ਨਹਿ ਥਿਰ ਕੋ ਸੰਗਤ, ਪੁੱਤ ਨੂੰ ਵਰਜੋ, ਉਹ ਮਾੜੀ ਸੰਗਤ 'ਚ ਨਾ ਬੈਠੇ। ਤੇ ਮੈਂ ਤੇਰੇ ਕੋ ਰੱਖ ਵਰਜੋ ਕੁਪੰਗਤ, ਕਹਿੰਦੇ ਇਸੇ ਤਰ੍ਹਾਂ ਆਪਣੀ ਪਤਨੀ ਨੂੰ ਵੀ ਵਰਜੋ, ਭੈੜੀ ਪੰਗਤੀ ਵਿੱਚ ਨਾ ਬੈਠੇ। ਗੁਰ ਮੰਤਰ ਕੋ ਨਿਸਦਿਨ ਰਰੈ, ਨਿਸ ਉਠ ਘਰ ਕੇ ਕਾਰਜ ਕਰੈ। ਕਿ ਗੁਰੂ ਦਾ ਮੰਤਰ ਦਾ ਦਿਨ ਰਾਤ ਜਾਪ ਕਰੋ, ਸਦਾ ਉੱਠਦੇ ਘਰ ਦੇ ਕੰਮਕਾਜ ਕਰਦੇ ਬਹਿੰਦੇ ਪਰਮੇਸ਼ਰ ਦੇ ਨਾਮ ਨੂੰ ਧਿਆਵੋ। ਕਿਵੇਂ ਕਰਮ ਕਰਦੇ ਆ? ਹੁਣ ਕਈ ਘਰਾਂ ਦੇ ਵਿੱਚ ਸਾਡੇ ਉੱਥੇ ਮਰਜ਼ਾਦਾ ਹੈ, ਪਰ ਆਪਣੇ ਸਾਰੇ ਨਹੀਂ ਹੈ। ਜਿਵੇਂ ਅੰਮ੍ਰਿਤ ਵੇਲੇ ਇਸ਼ਨਾਨ ਆਪਾਂ ਉੱਠਦੇ ਹਾਂ, ਚਲੋ ਤੜਕੋ ਨਾਲ ਉੱਠੇ ਤੇ ਉਸੇ ਤਰ੍ਹਾਂ ਆਪਾਂ ਰਸੋਈ 'ਚ ਵੜ ਜਾਂਦੇ ਹਾਂ ਚਾਹ ਪਾਣੀ ਬਣਾਉਣ। ਚਾਹ ਪੀਤੇ ਬਿਨਾਂ ਅਸੀਂ ਉੱਠਦੇ ਨਹੀਂ, ਕੰਮ ਹੀ ਨਹੀਂ ਕਰਨਾ ਕੋਈ, ਪਹਿਲਾਂ ਚਾਹ ਬਣਾਉਣੀ ਹੈ, ਰੀਤੀ ਬਣ ਗਈ ਸਾਡੀ। ਪਰ ਗੁਰਮਤਿ ਨੂੰ ਮੰਨਦੀ ਨਹੀਂ, ਆਗਿਆ ਨਹੀਂ ਦਿੰਦਾ ਧਰਮ ਕਿ ਪਹਿਲਾਂ ਮਹਾਰਾਜ ਕਹਿੰਦੇ ਜੇ ਹੁਣ ਰਸੋਈ ਆ, ਉੱਥੋਂ ਅਨਾਜ ਪਾਣਾ ਸਾਰਾ ਤਿਆਰ ਹੋਣਾ, ਉੱਥੋਂ ਅਨਾਜ ਪੈਦਾ ਹੋਣਾ, ਉੱਥੋਂ ਸਾਡੇ ਜਿਹੜੇ ਢਿੱਡ ਦੀ ਤ੍ਰਿਪਤੀ ਹੋਣੀ ਹੈ, ਸਾਨੂੰ ਐਨਰਜੀ ਜਿਹੋ ਜਿਹੀ ਹੱਥਾਂ ਨਾਲ ਬਣਿਆ ਹੋਊ ਉਹੋ ਜਿਹੀ ਮਿਲਣੀ ਹੈ। ਤਾਂ ਇਸ ਕਰਕੇ ਕਹਿੰਦੇ ਸਾਡੇ ਉੱਥੇ ਮਰਜ਼ਾਦਾ ਹੈ ਹਜੇ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ, ਕਿ ਇਸ਼ਨਾਨ ਕੀਤੇ ਬਿਨਾਂ ਰਸੋਈ 'ਚ ਨਹੀਂ ਜਾਣਾ ਔਰ ਚੱਪਲਾਂ ਪਾ ਕੇ ਨਹੀਂ ਜਾਣਾ, ਪੈਰਾਂ 'ਚ ਜੁੱਤੀ ਪਾ ਕੇ ਆਪਾਂ ਰਸੋਈ ਚਲੇ ਜਾਂਦੇ। ਨੰਗੇ ਪੈਰੀ ਖੜ੍ਹ ਕੇ ਭੋਜਨ ਨੂੰ ਤਿਆਰ ਕਰੋ, ਜਲਪਾਨ ਤਿਆਰ ਕਰੋ। ਉਹ ਖਵਾਜਾ ਆਪਣਾ ਪਦਾਰਥ ਹੈ, ਭੋਜਨ ਦੇਵਤਾ ਹੈ ਭਾਵੇਂ, ਤੇ ਉਹਦਾ ਸਤਿਕਾਰ ਕਰੋ। ਜੇ ਭੋਜਨ ਆਪਾਂ ਗੁਰੂ ਕਾ ਲੰਗਰ ਕਹਿ ਕੇ ਛਕਾਉਂਦੇ ਹਾਂ ਤਾਂ ਨੰਗੇ ਪੈਰੀ ਤਿਆਰ ਹੁੰਦਾ, ਨੰਗੇ ਪੈਰੀ ਆਪਾਂ ਵਰਤਾਉਂਦੇ ਹਾਂ, ਸ਼ਰਧਾ ਨਾਲ ਰੱਖ ਕੇ ਸਿਰ ਢੱਕ ਕੇ। ਤੇ ਘਰ ਵਿੱਚ ਫਿਰ ਨਿਰਾਦਰ ਕਿਉਂ? ਤਾਂ ਘਰ ਵਿੱਚ ਵੀ ਜੋ ਭੋਜਨ ਪਾਣੀ ਤਿਆਰ ਕਰਨਾ ਹੈ ਤਾਂ ਸਿਰ ਨੂੰ ਢੱਕ ਕੇ ਨੰਗੇ ਪੈਰੀ ਗੁਰੂ ਦਾ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ। ਬਿਨਾਂ ਇਸ਼ਨਾਨ ਤੋਂ ਰਸੋਈ 'ਚ ਵੜਨਾ ਵਰਜਿਤ ਹੈ। ਪਰ ਅੱਜ ਕੱਲ੍ਹ ਸਾਡੇ 'ਚ ਆਲਸ ਆ ਗਈ, ਉੱਠਣ ਸਾਰ ਉਵੇਂ ਨਹਾਤੇ ਧੋਤੇ, ਪਹਿਲਾਂ ਜੀ ਕਰਮ ਕਰ ਲਈਏ ਫਿਰ ਨਹਾਵਾਂਗੇ, ਸਾਰਾ ਕੁਝ ਖਾ ਪੀ ਕੇ ਸਫਾਈਆਂ ਸਫੂਈਆਂ ਕਰਕੇ ਫਿਰ ਨਹਾਉਣਾ। ਮੈਂ ਕਹਿੰਦੀ ਪਹਿਲਾਂ ਇਸ਼ਨਾਨ ਕਰ, ਅੰਮ੍ਰਿਤ ਵੇਲੇ ਜਾਗ, ਬਾਣੀ ਪੜ੍ਹ, ਸਿਮਰਨ ਕਰ, ਤੇ ਫਿਰ ਜਲ ਪਾਣੀ ਛਕ। ਗੁਰਮਤਿ ਦੀ ਮਰਜ਼ਾਦਾ ਤਾਂ ਇਹ ਵੀ ਗੱਲ ਕਹਿੰਦੀ ਆ ਵੀ ਬਿਨਾਂ ਜਪ ਜਾਪੇ ਕਰੇ ਨਾ ਆਹਾਰ। ਤੇ ਮਹਾਰਾਜ ਕਹਿੰਦੇ ਜਿਹੜਾ ਭਾਈ ਬਿਨ ਜਪ ਪੜ੍ਹੇ ਕੋਈ ਭੋਜਨ ਛਕਦਾ, ਉਹ ਕੂਕਰ ਸੂਕਰ ਹੈ। ਮਹਾਰਾਜ ਕਹਿੰਦੇ ਉਹ ਕੁੱਤੇ ਦੀ ਨਿਆਈ ਆ ਭਾਈ, ਜਿਵੇਂ ਬਿਨ ਜਾਪ ਖਾਵੈ ਕੋਈ ਜੋ ਸੂਕਰ ਜੂਠਣ ਮੈਂ ਪਾਏ, ਐਸੀ ਪੰਕਤੀ ਆਉਂਦੀ ਹੈ। ਮਹਾਰਾਜ ਕਹਿੰਦੇ ਜਿਵੇਂ ਕੂੜੇਦਾਨ ਵਿੱਚੋਂ ਜੂਠ ਛਕ ਕੁੱਤਾ ਖਾਂਦਾ ਨਾ, ਉਸੇ ਤਰ੍ਹਾਂ ਬੰਦਾ ਵੀ ਖਾ ਰਿਹਾ ਜੂਠ। ਜਿਹੜਾ ਬਿਨਾਂ ਜਪਜੀ ਦਾ ਪਾਠ ਬਾਣੀ ਪੜ੍ਹਿਆ ਸਿਮਰਨ ਕੀਤਿਆਂ ਕੋਈ ਅੰਮ੍ਰਿਤ ਵੇਲੇ ਜਾ ਕੇ ਜਿਵੇਂ ਕਦਾ ਵੀ ਉੱਠ ਕੇ ਰੋਟੀ ਖਾਂਦਾ, ਚਾਹ ਪੀਂਦਾ, ਵਰਜਿਤ ਹੈ ਸ਼ਾਸਤਰਾਂ ਦੇ ਵਿੱਚ ਕਿ ਪਹਿਲਾਂ ਆਪਦਾ ਸਿਮਰਨ ਕਰੇ, ਬਾਣੀ ਪੜ੍ਹੇ, ਗੁਰੂ ਦਾ ਬਚਨ ਕਮਾਵੇ, ਉਸ ਤੋਂ ਉਪਰੰਤ ਉਹ ਜਲਪਾਨ ਛਕੇ, ਜਲਪਾਨ ਕਰੇ। ਤੇ ਜੇ ਨਹੀਂ ਕਰਦਾ ਮਹਾਰਾਜ ਕਹਿੰਦੇ ਫਿਰ ਉਹ ਪਾਪਾਂ ਦਾ ਅਧਿਕਾਰੀ ਹੈ। ਐਸੀ ਮਰਜ਼ਾਦਾ ਮਹਾਰਾਜ ਦੱਸ ਰਿਹਾ ਆਪਣੇ ਸਿੱਖਾਂ ਨੂੰ ਵੀ ਕਿਵੇਂ ਪਹਿਲਾਂ ਗੁਰੂ ਦਾ ਬਚਨ ਕਮਾਉਣਾ, ਨਿਰੰਕਾਰ ਦੀ ਆਗਿਆ ਮੰਨਣੀ ਹੈ, ਫਿਰ ਸੰਸਾਰ ਦੇ ਕਰਮ ਕਰਨੇ ਹੈ। ਤਾਂ ਇਸ ਤਰ੍ਹਾਂ ਮਹਾਰਾਜ ਆਪਣੇ ਸਿੱਖਾਂ ਨੂੰ ਦੱਸ ਰਹੇ ਹੈ ਕਿ ਆਪਣੇ ਪੁੱਤਰਾਂ ਨੂੰ ਵੀ ਬਾਹਰ ਮਾੜੀ ਸੰਗਤ ਦੇ ਵਿੱਚੋਂ ਜਾਣ ਤੋਂ ਰੋਕੋ ਔਰ ਆਪਣੀ ਪਤਨੀ ਨੂੰ ਵੀ ਇਹਨਾਂ ਗੱਲਾਂ ਤੋਂ ਰੋਕੋ ਕਿ ਭਾਈ ਮਾੜੀਆਂ ਬੀਬੀਆਂ ਦੇ ਵਿੱਚ ਨਹੀਂ ਜਾਣਾਗਾ, ਮਾੜੇ ਕਰਮ ਨਹੀਂ ਕਰਨੇਗੇ। ਇਸ ਤਰ੍ਹਾਂ ਮਰਜ਼ਾਦਾ ਰੱਖਣੀ, ਇਸ਼ਨਾਨ ਪਾਣ ਕੀਤੇ ਤੋਂ ਬਿਨਾਂ ਭੋਜਨ ਨਹੀਂ ਤਿਆਰ ਕਰਨਾ, ਚਾਹ ਪਾਣੀ ਨਹੀਂ ਬਣਾਉਣਾ, ਨੰਗੇ ਸਿਰ ਰਸੋਈ ਨਹੀਂ ਜਾਣਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਮਰਜ਼ਾਦਾ ਰੱਖਣੀ। ਔਰ ਜਦੋਂ ਵੀ ਕੋਈ ਚਾਹ ਪਾਣੀ ਬਣਨਾ, ਆਪਾਂ ਨੂੰ ਪਤਾ, ਤੁਸੀਂ ਸਿਆਣੇ ਬੈਠੇ ਹੋ ਕਿ ਪਹਿਲਾਂ ਮਾਤਾਵਾਂ ਅੰਮ੍ਰਿਤ ਵੇਲੇ ਚਾਟੀ ਰਿੜਕਦੀਆਂ ਸੀ, ਲੱਸੀ ਰਿੜਕੀ ਜਾਂਦੀ ਸੀ ਨਾ ਘਰਾਂ ਦੇ ਵਿੱਚ, ਤਾਂ ਉਹ ਸਿੱਧੀਆਂ ਸਿੱਧੀਆਂ ਧਾਰਨਾ ਪੜ੍ਹਦੀਆਂ ਸੀ, ਬਾਣੀ ਗਾਈ ਜਾਂਦੀ ਸੀ, ਤਾਂ ਹੀ ਘਰਾਂ 'ਚ ਬਰਕਤ ਸੀ। ਗੁਰੂ ਨਾਨਕ ਦਾ ਸ਼ਬਦ ਗਾਇਆ ਜਾਂਦਾ ਸੀ, ਗੁਰੂ ਗ੍ਰੰਥ ਦੇ ਇਲਾਹੀ ਬਚਨਾਂ ਨੂੰ ਉਚਾਰਿਆ ਜਾਂਦਾ ਸੀ, ਤੇ ਤਾਂ ਹੀ ਪਰਿਵਾਰਾਂ ਦੇ ਵਿੱਚ ਪਿਆਰ ਸੀ, ਇਤਫਾਕ ਸੀ, ਮਿਲਾਪ ਸੀ। ਤੇ ਅੱਜ ਕੱਲ੍ਹ ਉੱਠਣ ਸਾਰ ਸਾਡੀਆਂ ਫੇਸਬੁੱਕਾਂ, ਵਟਸਐਪਾਂ, ਇੰਸਟਾਗ੍ਰਾਮ, ਤੇ ਬਾਣੀ ਕਿਹਨੇ ਪੜ੍ਹਨੀ ਹੈ? ਤੇ ਫਿਰ ਅੱਜ ਦੇਖੋ ਪਿਆਰ ਵੀ ਸਾਡਾ ਓਨਾ ਕੁ ਹੈ, ਓਨਾ ਕੁ ਇਤਫਾਕ ਆ, ਓਨਾ ਕੁ ਚੱਲੀ ਜਾਂਦਾ, ਤਾਂ ਹੀ ਘਰਾਂ ਦੇ ਵਿੱਚ ਝਗੜੇ ਆ, ਸਾਰਾ ਕੁਛ ਤਿਆਗਤਾ ਸੀ। ਇਸ ਕਰਕੇ ਮਹਾਰਾਜ ਕਹਿੰਦੇ ਜੇ ਪਿਆਰ ਸੰਬੰਧ ਚਾਹੁੰਦਾ, ਥਪਾਕ ਚਾਹੁੰਦਾ, ਕੋਈ ਵੀ ਪਦਾਰਥ ਬਣਾਉਣਾ ਹੈ ਤਾਂ ਉਹਨੂੰ ਸਿਮਰਨ ਕਰਕੇ ਬਣਾਓ, ਉਹ 'ਚ ਬਰਕਤ ਆਵੇਗੀ। ਅੱਜ ਕੱਲ੍ਹ ਬਰਕਤ ਨਹੀਂ ਹੈ ਘਰਾਂ ਦੇ ਵਿੱਚ, ਤੇ ਬਰਕਤ ਕਾਹਦੀ ਜਦੋਂ ਗਾਣੇ ਸੁਣ ਕੇ ਤਾਂ ਸਭ ਚੀਜ਼ ਬਣਾਉਣੀ ਹੈ। ਜੇ ਨਿਰੰਕਾਰ ਦਾ ਨਾਮ ਜਪਿਆ ਹੁੰਦਾ ਤਾਂ ਬਰਕਤ ਹੁੰਦੀ। ਕਹਿੰਦੇ ਇਸ ਤਰ੍ਹਾਂ ਭਾਈ ਸਿਮਰਨ ਕਰਦਿਆਂ ਭੋਜਨ ਬਣਾਉਣਾ, ਰੋਟੀ ਲਾਉਣੀ, ਚਾਹ ਪਾਣੀ ਬਣਾਉਣਾ, ਦਾਲ ਸਬਜ਼ੀ ਬਣਾਉਣੀ, ਤਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਓ। ਪੜ੍ਹੇ ਲਿਖੇ ਹੋ, ਜਪਜੀ ਦਾ ਪਾਠ ਕਰ ਲਓ, ਚੌਪਈ ਦਾ ਪਾਠ ਕਰ ਲਓ, ਮੂਲ ਮੰਤਰ ਗਾ ਲਓ, ਜੋ ਤੁਹਾਥੋਂ ਸਰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਤੁਹਾਡਾ ਫਿਰ ਘਰ ਦੇ ਵਿੱਚ ਹੀ ਸੁਰਗ ਬਣ ਜਾਏਗਾ, ਝਗੜਾ ਕਲੇਸ਼ ਮਿਟ ਜਾਏਗਾ, ਕਿਉਂਕਿ ਇਹਦੀ ਅਗਵਾਈ ਗੁਰੂ ਅਰਜਨ ਦਿੰਦਾ ਹੈ। ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਤਾਹਿ ਮਿਟਾਵੋ। ਜੋ ਨਾਮ ਸਿਮਰਿਆ ਜਾਊਗਾ ਭਾਈ ਫਿਰ ਸਾਰੇ ਕਲ ਕਲੇਸ਼ ਮਿਟ ਜਾਣਗੇ, ਤਨ ਦੇ ਵੀ ਮਿਟ ਜਾਣਗੇ, ਮਨ ਦੇ ਵੀ ਮਿਟ ਜਾਣਗੇ, ਸਾਰੇ ਰੋਗ ਦੂਰ ਹੋ ਜਾਣਗੇ।
ਤਾਂ ਧਨ ਪੂਜਾ ਪਰ ਨਹਿ ਲਲਚਾਏ, ਨਿਤ ਕੜਾਹ ਰੰਚਕ ਲਗ ਖਾਏ। ਧਨ ਜਿਹੜਾ ਮਹਾਰਾਜ ਕਹਿੰਦੇ ਪੂਜਾ ਦਾ ਧਨ ਹੈ ਨਾ, ਉਹਦਾ ਲਾਲਚ ਨਾ ਕਰੋ। ਸਦਾ ਥੋੜ੍ਹੀ ਮਾਤਰਾ ਵਿੱਚ ਕੜਾਹ ਪ੍ਰਸ਼ਾਦ ਜਿਹੜਾ ਛਕਣਾ ਨਾ, ਉਹ ਵੀ ਥੋੜ੍ਹੀ ਮਾਤਰਾ ਵਿੱਚ ਛਕੋ। ਸੀਤ ਪ੍ਰਸਾਦ ਗੁਰਨ ਕੋ ਲੇਨ, ਜੋ ਜੋ ਅਰਦਾਸੀ ਬਟਤ ਦੇ। ਗੁਰੂ ਦਾ ਜਿਹੜਾ ਸੀਤ ਪ੍ਰਸ਼ਾਦ ਆ ਉਹ ਲਵੋ। ਜਿਹੜਾ ਅਰਦਾਸੀਆ ਵੰਡਦਾ ਹੈ ਅਰਦਾਸ ਕਰਕੇ ਨਾ, ਉਹਨੂੰ ਥੋੜ੍ਹੀ ਮਾਤਰਾ ਵਿੱਚ ਮਹਾਰਾਜ ਕਹਿੰਦੇ ਛਕੋ। ਪੂਜਾ ਦਾ ਧੰਨ ਹੈ, ਪੂਜਾ ਦਾ ਸਾਰਾ ਕੁਝ ਹੈ, ਮਹਾਰਾਜ ਉਹਦਾ ਲਾਲਚ ਨਾ ਕਰੋ, ਉਹ ਫਿਰ ਤੁਹਾਨੂੰ ਅੱਗੇ ਜਾ ਕੇ ਤੰਗ ਕਰੂ। ਜੋ ਪ੍ਰਸਾਦ ਕੋ ਬਟਨ ਕਰੈ, ਸਭ ਕੋ ਸਮਹੀ ਦੇਹਿਤ ਧਰੈ। ਜਿਹੜਾ ਪ੍ਰਸ਼ਾਦ ਨੂੰ ਵੰਡੇਗਾ ਉਹ ਇਸ ਗੱਲ ਦਾ ਧਿਆਨ ਰੱਖੇ ਕਿ ਸਭ ਨੂੰ ਬਰਾਬਰ ਪ੍ਰਸ਼ਾਦ ਦਿੱਤਾ ਜਾਵੇ। ਕਰੈ ਈਰਖਾ ਲੋਭ ਵਧਾਵੈ, ਸੋ ਪ੍ਰਸਾਦ ਮਨ ਰੋਗ ਉਡਾਵੈ। ਜਿਹੜਾ ਈਰਖਾ ਕਰਕੇ ਲੋਭ ਵਧਾਵੇਗਾ ਨਾ, ਕਹਿੰਦੇ ਐਸਾ ਪ੍ਰਸਾਦ ਸਰੀਰ ਦੇ ਵਿੱਚ ਜਾ ਕੇ ਰੋਗ ਨੂੰ ਪੈਦਾ ਕਰੇਗਾ। ਆਪਾਂ ਸਤਿਗੁਰਾਂ ਦੇ ਪਰਥਾਏ ਸਾਖੀ ਸੁਣਦੇ ਆਏ ਹਾਂ ਕਿ ਸਿੱਖ ਪ੍ਰਸ਼ਾਦ ਵਰਤਾ ਰਿਹਾ ਸੀ ਨਾ, ਤੇ ਕਿਸੇ ਨੇ ਕਾਹਲੀ ਕੀਤੀ ਵੀ ਪਹਿਲਾਂ ਮੈਨੂੰ ਦੇ ਦੇ। ਆਪਾਂ ਨੂੰ ਕਈ ਵਾਰ ਹੁੰਦਾ ਨਾ ਵੀ ਇਹਨੇ ਆਪਾਂ ਇਕੱਠ ਦੇ ਵਿੱਚ ਹਫੜਾ ਦਫੜੀ ਮੱਚ ਜਾਂਦੀ ਤੇ ਉੱਤੋਂ ਦੀ ਹੋ ਕੇ ਕਈ ਵਾਰ ਹੱਥ ਆਪਾਂ ਕਰਕੇ ਕਹਿੰਦੇ ਸਾਨੂੰ ਪਹਿਲਾਂ ਦੇ ਦਿਓ, ਅਸੀਂ ਜਾਣਾ। ਇਸ ਤਰ੍ਹਾਂ ਕਿਸੇ ਸਿੱਖ ਨੇ ਤੇਜ਼ੀ ਦਿਖਾਈ, ਦੋ ਚੌਂ ਬੰਦੇ ਦੇ ਵਿੱਚ ਦੀ ਹੋ ਕੇ ਕਹਿੰਦਾ ਵੀ ਮੈਨੂੰ ਪ੍ਰਸ਼ਾਦ ਪਹਿਲਾਂ ਦੇ ਦੇ, ਮੈਂ ਜਾਣਾ। ਤਾਂ ਉਹ ਕਹਿੰਦਾ ਤੂੰ ਟਿਕ ਜਾ, ਕਿਉਂ ਬਘਿਆੜ ਵਾਂਗੂ ਟੱਪਦਾ ਫਿਰਦਾ। ਪਰ ਜਦੋਂ ਅੰਤ ਸਮਾਂ ਆਇਆ, ਉਹ ਦੇਗ ਵਰਤਾਉਣ ਵਾਲਾ ਬੰਦਾ ਹੀ ਬਘਿਆੜ ਬਣ ਗਿਆ। ਤਾਂ ਜਦੋਂ ਉਹਦਾ ਨਿਰਣਾ ਹੋਇਆ, ਅੰਤ ਸਮਾਂ ਆਇਆ, ਤਾਂ ਮਹਾਰਾਜ ਜਾ ਕੇ ਕਲੰਦਰ ਪਿਤਾ ਜੀ ਹੱਸਣ ਲੱਗ ਗਏ। ਸਿੱਖਾਂ ਨੇ ਪੁੱਛਿਆ, ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਹੱਸਦੇ ਹੋ, ਐਡਾ ਵੱਡਾ ਬਘਿਆੜ ਆਪਣੇ ਅੱਗੇ ਆ ਗਿਆ, ਜਾਨਵਰ ਖਤਰਨਾਕ ਹੈ ਤੇ ਤੁਸੀਂ ਮੁਸਕਰਾ ਰਹੇ ਹੋ। ਮਹਾਰਾਜ ਕਹਿੰਦੇ ਇਹ ਫਲਾਨਾ ਸਿੰਘ ਆ, ਦੇਗ ਵਰਤਾਉਂਦਾ ਸੀ, ਉਹ ਆਏ। ਕਹਿੰਦੇ ਜੀ ਸਾਨੂੰ ਇਸ ਗੱਲ ਦਾ ਨਹੀਂ ਪਤਾ। ਫਿਰ ਮਹਾਰਾਜ ਨੇ ਵਾਰਤਾ ਦੱਸੀ ਵੀ ਇਸ ਤਰ੍ਹਾਂ ਕਰਕੇ ਕੋਈ ਸਿੱਖ ਆਪਣਾ ਜਾ ਰਿਹਾ ਸੀ, ਉਹਨੂੰ ਜਦੋਂ ਪਤਾ ਲੱਗਿਆ ਨਾ ਗੁਰੂ ਘਰ ਦੇ ਵਿੱਚ ਹੁਣ ਆਪਾਂ ਸ਼ਾਮਾਂ ਨੂੰ ਆਪਾਂ ਹੀ ਵਰਤਾਉਣੀ ਹੈ ਦੇਗ, ਤੇ ਪਤਾ ਲੱਗਿਆ ਵੀ ਕੜਾਹ ਪ੍ਰਸ਼ਾਦ ਵਰਤ ਰਿਹਾ, ਉਹ ਕੋਈ ਰੇਹੜੀ ਵਾਲਾ ਜਾ ਰਿਹਾ ਸੀ ਅੱਗੇ ਗੁਜ਼ਰ ਕੇ, ਤੇ ਉਹਨੇ ਕਿਹਾ ਚੱਲ ਮੈਂ ਮਹਾਰਾਜ ਦਾ ਪ੍ਰਸ਼ਾਦ ਤਾਂ ਭੋਰਾ ਛਕ ਲਾਂ। ਪ੍ਰਸ਼ਾਦ ਲੈਣ ਵਾਸਤੇ ਆਇਆ, ਅੱਗੋਂ ਹੋ ਕੇ ਉਹਨੇ ਹੱਥ ਕੀਤਾ ਵੀ ਚਲੋ ਮੈਂ ਅੱਗੇ ਕੰਮ ਨੂੰ ਵੀ ਜਾਣਾ ਵਾ। ਤਾਂ ਇਹਨੇ ਫਿਰ ਕਹਿਣਾ ਕਹਿਤਾ ਸੀ, ਕਹਿੰਦੇ ਵੀ ਤੂੰ ਬਘਿਆੜ ਵਾਂਗੂ ਤੇਜ਼ੀ ਕਰਦਾ ਐ, ਉਹ ਬੁੜਕੀ ਜਾਂਦਾ, ਤੂੰ ਬਹਿ ਜਾ, ਟਿਕ ਜਾ, ਤੈਨੂੰ ਆਪੇ ਦੇ ਦੂੰ ਮੈਂ। ਪਰ ਕਹਿੰਦੇ ਉਸ ਕਰਕੇ ਇਹਨੇ ਈਰਖਾ ਕੀਤੀ ਗੁਰੂ ਘਰ ਦੇ ਸਿੱਖਾਂ ਦੇ ਨਾਲ, ਤੇ ਇਹਨੂੰ ਫਿਰ ਈਰਖਾ ਕਰਕੇ ਡੰਡ ਮਿਲਿਆ। ਹੁਣ ਕਹਿੰਦੇ ਮਹਾਰਾਜ ਕਹਿੰਦੇ ਸ਼ਰਨ ਵਿੱਚ ਆਇਆ ਵੀ ਮੈਨੂੰ ਬਖਸ਼ ਲਵੋ, ਹੁਣ ਇਹਨੂੰ ਅਸੀਂ ਬਖਸ਼ਾਵਾਂਗੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਭਾਈ ਜਿਹੜਾ ਪ੍ਰਸ਼ਾਦ ਦੀ ਸੇਵਾ ਕਰਦਾ ਉਹ ਧਿਆਨ ਰੱਖੇ, ਸਭ ਨੂੰ ਬਰਾਬਰ ਦੇਵੇ, ਕਿਸੇ ਨਾਲ ਈਰਖਾ ਨਾ ਦਿਖਾਵੇ, ਕਿਉਂਕਿ ਇਹਦੇ ਨਾਲ ਵੱਡੇ ਰੋਗ ਪੈਦਾ ਹੋ ਸਕਦੇ ਹੈ। ਪਤਾ ਨਹੀਂ ਆਪਣੇ ਕੋਲ ਕਿਹੜਾ ਕਿਹੋ ਜਿਹੇ ਰੂਪ ਵਿੱਚ ਭਗਵਾਨ ਆ ਜਾਵੇ, ਕਿਸ ਤਰ੍ਹਾਂ ਦਾ ਪਰਮੇਸ਼ਰ ਸਰੂਪ ਖੜ੍ਹ ਜਾਵੇ, ਕਿਸ ਨੇ ਕਿਤਨੀ ਕੁ ਕਮਾਈ ਹੈ ਕੋਈ ਨਹੀਂ ਜਾਣਦਾ। ਇਸ ਕਰਕੇ ਸਭ ਦੇ ਨਾਲ ਪ੍ਰੇਮ ਦੇ ਨਾਲ ਰੱਖੇ, ਸਭ ਦੇ ਨਾਲ ਇੱਕੋ ਜਿਹਾ ਵਰਤਾਅ ਕਰੇ। ਦਾਦਰ ਹੇਤ ਦੋਖ ਸੋ ਹੋਏ, ਪੁਨ ਸਿੱਖ ਆਸਨ ਜੋ ਭਗਤ ਕੋਏ। ਗਰੀਬ ਨੂੰ ਦੇਣ ਵਿੱਚ ਵੀ ਦੋਸ਼ ਹੈ, ਕਹਿੰਦੇ ਆਪਾਂ ਕਹਿੰਦੇ ਗਰੀਬ ਨੂੰ ਦਿਓ, ਮਹਾਰਾਜ ਕਹਿੰਦੇ ਉਹਦੇ ਵਿੱਚ ਵੀ ਦੋਸ਼ ਹੈ। ਕਿਹੜਾ? ਫਿਰ ਜਿਹੜਾ ਸਿੱਖ ਰੋਟੀ ਖਾ ਰਿਹਾ ਹੋਵੇ ਨਾ, ਉਹ ਜਿਸ ਥਾਂ 'ਤੇ ਵੀ ਬੈਠਾ ਹੈ ਖਾਵਦਾ ਹੋਵੇ, ਉਹ ਪਹਿਲਾਂ ਸਥਾਨ ਛੱਡ ਕੇ ਨਾ ਉੱਠੇ। ਉਠੋ ਨਾ ਛੋੜ ਥਿਰ ਜਿਸ ਥਾਏ, ਜੇ ਤਜ ਉੱਠੈ ਬਾਹਰ ਨਾ ਜਾਏ। ਮਹਾਰਾਜ ਕਹਿੰਦੇ ਜਿਹੜੇ ਥਾਂ 'ਤੇ ਉਹ ਬਹਿ ਕੇ ਛਕ ਰਿਹਾ, ਖਾ ਰਿਹਾ ਪ੍ਰਸ਼ਾਦਾ, ਪਹਿਲਾਂ ਆਪਣਾ ਸਥਾਨ ਛੱਡ ਕੇ ਨਾ ਉੱਠੇ। ਜੇ ਆਪਣਾ ਪਹਿਲਾ ਸਥਾਨ ਛੱਡ ਕੇ ਦੇ ਛੱਡ ਦੇਵੇ ਤਾਂ ਬਾਅਦ ਵਿੱਚ ਹੋਰ ਭੋਜਨ ਨਾ ਖਾਏ। ਇੱਕੋ ਸਥਾਨ 'ਤੇ ਬਹਿ ਕੇ ਮਹਾਰਾਜ ਕਹਿੰਦੇ ਭੋਜਨ ਛਕੇ। ਇਹ ਨਹੀਂ ਵੀ ਕਦੇ ਇੱਥੇ ਬਹਿ ਕੇ ਛਕ ਲਈ ਦੋ ਫੁਲਕੀਆਂ, ਦੋ ਬੁਰਕੀਆਂ ਉੱਥੇ ਹੋ ਕੇ ਛਕ ਲਈਆਂ। ਚਲੋ ਅੱਜ ਕੱਲ੍ਹ ਸੰਸਾਰੀ ਆ ਆਪਾਂ, ਆਹ ਤੁਰ ਫਿਰ ਕੇ ਭੋਜਨ ਵੀ ਕਰਦੇ ਨਾ ਆਪਾਂ, ਹੁਣ ਵਿਆਹ ਸ਼ਾਦੀਆਂ 'ਚ ਵੇਖ ਲਿਆ ਵੀ ਖੜ੍ਹ ਕੇ ਭੋਜਨ ਟੇਬਲ ਲਾ ਕੇ, ਇਹ ਮਰਜ਼ਾਦਾ ਨਹੀਂ ਹੈ। ਪੰਗਤ ਦੀ ਮਰਜ਼ਾਦਾ ਮਹਾਰਾਜ ਨੇ ਚਲਾਈ ਸੀ, ਜਹਾਂ ਪੰਗਤ ਮਹਾਰਾਜ ਨੇ ਲਾਇਆ ਸੀ ਨਾ, ਸੰਗਤ ਔਰ ਪੰਗਤ ਦਾ ਵਰਤਾਨ ਚਲਾਇਆ। ਪੰਗਤ ਤਾਂ ਹੀ ਲਈ ਜਿੱਥੇ ਬਹਿ ਕੇ ਛਕੇ ਇੱਕੋ ਵਾਰ ਛਕੋ, ਵਾਰ-ਵਾਰ ਛਕਣ ਦਾ ਫਿਰ ਉਹ ਕਹਿੰਦੇ ਜਾਨਵਰ ਦਾ ਕੰਮ ਹੁੰਦਾ, ਇਨਸਾਨ ਦਾ ਕੰਮ ਨਹੀਂ ਹੁੰਦਾ। ਤਾਂ ਇਸ ਤਰ੍ਹਾਂ ਮਹਾਰਾਜ ਆਪਣੇ ਸਿੱਖਾਂ ਨੂੰ ਬੜੇ ਪਿਆਰ ਨਾਲ ਇਸ ਸੁਚੱਜੇ ਢੰਗ ਦੇ ਨਾਲ ਜੋ ਗੂੜ੍ਹ ਗਿਆਨ ਹੈ ਉਹ ਦੇ ਰਹੇ ਆ, ਵੱਡੀ ਮਰਜ਼ਾਦਾ ਸਮਝਾ ਰਹੇ ਆ। ਤੁਰਕ ਤੁਰਕਾਣੀ ਤੇ ਬਚ ਰਹੈ, ਗੁਰ ਕੇ ਸਿੱਖ ਪਰ ਤਰਕ ਨਾ ਕਹੈ। ਤੁਰ ਤੁਰਕਾਣੀ ਮਹਾਰਾਜ ਕਹਿੰਦੇ ਤੁਰਕ ਆਇਆ, ਉਹਨਾਂ ਦੇ ਪਾਸੋਂ ਬਚ ਕੇ ਰਹੇ, ਪਰ ਗੁਰੂ ਜੀ ਦੇ ਸਿੱਖਾਂ ਬਾਰੇ ਕਹਿੰਦੇ ਤਰਕ ਨਾ ਕਰੋ। ਜਿਹੜਾ ਬੰਦਾ ਕਿੰਤੂ ਪਰੰਤੂ ਕਰਦਾ ਉਹ ਤੋਂ ਪਾਸੇ ਰਹੋ, ਪਰੰਤੂ ਮਹਾਰਾਜ ਜਿਹੜਾ ਗੁਰੂ ਦਾ ਸਿੱਖ ਆ ਭਾਈ ਉਹ ਤੇ ਤਰਕ ਨਾ ਕਰੋ ਕਦੇ ਵਾਸਤੇ ਵੀ। ਚਾਰੋ ਵਰਨ ਬਣੇ ਗੁਰ ਭਾਈ, ਸਾਦਰ ਭੋਜਨ ਖਾਏ ਖਵਾਈ। ਕਹਿੰਦੇ ਚਾਰੇ ਵਰਨ ਗੁਰ ਭਾਈ ਬਣ, ਬੜੇ ਆਦਰ ਨਾਲ ਇੱਕ ਦੂਜੇ ਦਾ ਭੋਜਨ ਖਾਣ ਅਤੇ ਖਵਾਉਣ। ਭਾਵ ਕਿ ਚੌ ਵਰਨਾਂ ਕੋ ਉਪਦੇਸ਼ ਮਹਾਰਾਜ ਕਹਿੰਦੇ ਸਾਂਝਾ ਭਾਈ, ਸਾਰੇ ਆਪਣੇ ਨਾ ਕੋ ਵੈਰੀ ਨਹੀਂ ਬਗਾਨਾ ਸਗਲ ਸੰਗ ਹਮ ਕੋ ਬਣਾਏ। ਮਹਾਰਾਜ ਕਹਿੰਦੇ ਭਾਈ ਕੋਈ ਪਰਾਇਆ ਨਹੀਂ, ਸਾਰਿਆਂ ਵਿੱਚ ਇੱਕੋ ਪਰਮੇਸ਼ਰ ਦਾ ਵਾਸ ਹੈ, ਸਾਰਿਆਂ ਵਿੱਚ ਇੱਕੋ ਜਿਹੀ ਹੱਡੀ ਹੈ, ਇੱਕੋ ਜਿਹਾ ਸਰੀਰ ਹੈ, ਇੱਕੋ ਜਿਹਾ ਖੂਨ ਵਗਦਾ, ਸਾਰਿਆਂ 'ਚ ਹਵਾ ਪਾਣੀ ਸਾਰਾ ਕੁਛ ਤੱਤ ਹੈ। ਮਹਾਰਾਜ ਨੇ ਸਾਰਾ ਕੁਝ ਇੱਕੋ ਜਿਹਾ ਦਿੱਤਾ, ਭਾਵੇਂ ਉਹ ਗਰੀਬ ਆ, ਅਮੀਰ ਆ, ਵੱਡਾ ਹੈ, ਛੋਟਾ ਹੈ, ਤੇ ਮਹਾਰਾਜ ਕਹਿੰਦੇ ਸਭ ਦਾ ਸਤਿਕਾਰ ਬਣ ਕਰਨਾ ਬਣਦਾ ਹੈ। ਸਾਰੇ ਗੁਰਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ। ਮਹਾਰਾਜ ਕਹਿੰਦੇ ਸਾਰਿਆਂ ਵਾਸਤੇ ਪ੍ਰੇਮ ਜਿਹੜਾ ਇੱਕੋ ਜਿਹਾ ਹੀ ਹੈ ਭਾਈ, ਸਾਰੇ ਇੱਕੋ ਜਿਹੇ ਆ, ਕਿਸੇ 'ਚ ਫਰਕ ਨਹੀਂ ਕਰਨਾ ਚਾਹੀਦਾ ਇੱਕ ਦੂਜੇ ਦੇ ਨਾਲ। ਕਹਿੰਦੇ ਭੋਜਨ ਸਭ ਨੂੰ ਖਵਾਓ, ਸਭ ਦਾ ਛਕੋ, ਸਾਰਿਆਂ ਨਾਲ ਭਾਵ ਕੇ ਮਹਾਰਾਜ ਕਹਿੰਦੇ ਆਦਰ ਸਤਿਕਾਰ ਕਰੋ, ਕਿਸੇ ਨਾਲ ਈਰਖਾ ਕਰਨ ਦਾ ਕੋਈ ਲਾਭ ਨਹੀਂ ਹੈ। ਇਸ ਤਰ੍ਹਾਂ ਮਹਾਰਾਜ ਜੋ ਇਲਾਹੀ ਬਚਨ ਆਪਣੇ ਮੁਖਾਰਬਿੰਦ ਤੋਂ ਦੱਸ ਰਹੇ ਹੈ। ਜੋ ਅਗਲੇ ਬਚਨ ਹੈ, ਭੇਖਣ ਕੀ ਬਾਣੀ ਨ ਤਜੈ, ਖਾਏ ਨ ਅਸਨ ਸੀਤਲਾ ਜਜੈ। ਮਹਾਰਾਜ ਕਹਿੰਦੇ ਜੋ ਭੇਖਧਾਰੀ ਕਰਕੇ ਬੜੇ ਆਉਂਦੇ ਆ, ਬਾਣੀ ਤੜਦੇ ਆ, ਭੋਜਨ ਨੂੰ ਛੱਡ ਜਾਂਦੇ ਆ, ਭਾਵ ਕਿ ਜੂਠਣ ਛੱਡਦੇ ਆ, ਐਸਿਆਂ ਤੋਂ ਵੀ ਬਚ ਕੇ ਰਹਿਣਾ। ਮਹਾਰਾਜ ਜੋ ਅੱਗੇ ਵਰਤਾਂਤ ਵਰਤਾ ਰਹੇ ਆ, ਜੋ ਅੱਗੇ ਮਰਜ਼ਾਦਾ ਸਿੱਖਾਂ ਨੂੰ ਸਮਝਾ ਰਹੇ ਆ, ਉਹ ਕੱਲ੍ਹ ਦੇ ਦੀਵਾਨਾਂ ਦਾ ਸਤਿਗੁਰੂ ਨੇ ਸਵਾਸ ਸਮਾਂ ਦਿੱਤਾ। ਸਰਵਣ ਕਰਾਂਗੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।